ਹਾਂਜੀ, ਹੁਣ ਆਪਾਂ ਇੱਕ ਤੁਹਾਨੂੰ ਫਿਰ ਵੀਡੀਓ ਦਿਖਾਉਣ ਜਾ ਰਹੇ ਹਾਂ, ਜੋ ਕਿ ਬਈ ਅਮਨਦੀਪ ਤੋਂ ਬਾਅਦ ਜੋ ਦਿਨ ਬ ਦਿਨ ਨਸ਼ੇ ਦੇ ਇੱਕ ਬਹੁਤ ਵੱਡੀ ਇੱਕ ਪੰਜਾਬ ਸਰਕਾਰ ਵਾਅਦਾ ਕਰ ਰਹੀ ਆ ਲੋਕਾਂ ਨਾਲ ਵੀ ਅਸੀਂ ਇਕੱਤੀ ਤਰੀਕ ਤੱਕ, ਇਕੱਤੀ ਮਈ ਤੱਕ ਵੀ ਜਮਾਂ ਬਿਲਕੁਲ ਚਿੱਟਾ ਬੰਦ ਕਰ ਦਾਂਗੇ, ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਰੋਕ ਲੱਗ ਜੂਗੀ। ਪਰ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਵੀ ਕਿਵੇਂ ਨਸ਼ਾ ਤਸਕਰ ਫੜੇ ਜਾਂਦੇ ਆ, ਕਿਉਂਕਿ ਜਦੋਂ ਦੀ ਇਹ Punjab Police ਵਾਲੀ ਅਮਨਦੀਪ ਕੌਰ ਤੋਂ ਬਾਅਦ ਬਹੁਤ ਹੀ ਵੱਡੇ ਵੱਡੇ ਅਫਸਰ ਵੀ ਫੜੇ ਗਏ ਆ ਤੇ ਹਰ ਰੋਜ਼ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੈ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਨਾਲ ਜੁੜੀ ਹੈ। ਦੇਖੋ, ਪੰਜਾਬ ਸਰਕਾਰ ਤੇ Punjab Police ਨੇ ਇਹ ਵੱਡਾ ਦਾਅਵਾ ਕੀਤਾ ਹੈ ਵੀ ਇਸ ਮਈ ਮਹੀਨੇ ਦੀ ਇਕੱਤੀ ਤਰੀਕ ਤੱਕ, ਮਤਲਬ ਇਕੱਤੀ ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ, ਪੰਜਾਬ ਚੋਂ ਨਸ਼ਾ ਖਤਮ ਕਰ ਦੇਣਾ, ਪੰਜਾਬ ਚੋਂ ਨਸ਼ੇ ਦਾ ਪੂਰੀ ਤਰ੍ਹਾਂ ਸਫਾਇਆ ਕਰਕੇ ਬਿਲਕੁਲ ਨਸ਼ੇ ਦਾ ਨਾਮੋ ਨਿਸ਼ਾਨ ਅਸੀਂ ਇਸੇ ਮਹੀਨੇ ਦੀ ਇਕੱਤੀ ਤਰੀਕ ਤੱਕ ਖਤਮ ਕਰ ਦੇਣਾ। ਹੁਣ ਤੁਸੀਂ ਦੱਸਿਓ ਆਪਣਾ ਕਮੈਂਟ ਲਿਖ ਕੇ, ਕੀ ਪੰਜਾਬ ਸਰਕਾਰ ਤੇ Punjab Police ਦਾ ਇਹ ਦਾਅਵਾ ਠੀਕ ਹੈ? ਕੀ ਸੱਚਮੁੱਚ ਇਕੱਤੀ ਮਈ ਤੱਕ ਪੰਜਾਬ ਬਿਲਕੁਲ ਚਿੱਟੇ ਦੇ ਤੇ ਦੂਜੇ ਨਸ਼ਿਆਂ ਤੋਂ ਮੁਕਤ ਹੋ ਜਾਏਗਾ? ਤੁਸੀਂ ਕੀ ਕਹੋਗੇ? ਕਮੈਂਟ ਲਿਖਿਓ, ਵਿਚਾਰ ਲਿਖਿਓ। ਹੁਣ Punjab Police ਨੇ ਅੱਜ ਕਾਰਵਾਈ ਕੀਤੀ ਹੈ ਤੇ ਅੱਜ ਵੱਡੀ ਖਬਰ ਆ ਰਹੀ ਹੈ ਕਿ Punjab Police ਨੇ ਅੱਜ ਨਸ਼ਾ ਤਸਕਰਾਂ ਦੇ ਘਰ ਢਾਏ ਨੇ, ਜਿਨ੍ਹਾਂ ਦੇ ਵਿੱਚ ਧਮੋਟ ਪਿੰਡ ਦੇ ਕਈ ਨਸ਼ਾ ਤਸਕਰ ਸ਼ਾਮਲ ਨੇ। ਔਰ ਇੱਕ ਲੇਡੀ ਪੁਲਿਸ ਅਫਸਰ ਇਹ ਗੱਲ ਦਾ ਵੱਡਾ ਦਾਅਵਾ ਕਰ ਰਹੀ ਹੈ। ਤੁਹਾਨੂੰ ਮੈਂ ਥੋੜੀ ਜਿਹੀ ਵੀਡੀਓ ਵੀ ਉਹਦੀ ਕਲਿੱਪ ਦਿਖਾਉਣਾ। ਪੁਲਿਸ ਅਫਸਰ ਕਹਿ ਰਹੀ ਹੈ ਕਿ ਇੱਕ ਥਾਰ ਵਾਲੀ ਲੇਡੀ ਗਰਲ ਜਿਹੜੀ ਥਾਰ ਤੇ ਨਸ਼ਾ ਵੇਚਣ ਜਾਂਦੀ ਸੀ ਤੇ ਪੁਲਿਸ ਨੇ ਫੜੀ ਸੀ, ਤੇ ਉਹਦਾ ਘਰ ਵੀ ਵਿੱਚੇ ਹੀ ਢਾਇਆ ਜਾ ਰਿਹਾ ਹੈ। ਆ ਤੁਸੀਂ ਪਹਿਲਾਂ ਸੁਣ ਲਓ, ਆਹ ਜਿਹੜੀ ਪੁਲਿਸ ਅਫਸਰ ਹੈ, ਲੇਡੀ ਪੁਲਿਸ ਅਫਸਰ, ਉਹ ਕੀ ਬੋਲ ਰਹੀ ਹੈ। ਉਸ ਤੋਂ ਬਾਅਦ ਪੂਰੀ ਜਾਣਕਾਰੀ ਤੇ ਆਪਾਂ ਅੱਗੇ ਗੱਲ ਕਰਦੇ ਹਾਂ ਤੇ ਬਾਕੀ ਵੀ ਖਬਰਾਂ ਤੇ ਗੱਲ ਕਰਾਂਗੇ।
ਇੱਕ ਬੜੀ ਇਨਫੇਮਸ ਮੈਂ ਕਹੂੰਗੀ ਇੱਕ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲੇ, ਥਾਰ ਗਰਲ ਕਰਕੇ, ਸਰਬਜੀਤ ਕੌਰ। ਉਹ ਇੱਥੋਂ ਥਾਰ, ਆਪਣੀ ਥਾਰ ਚੁੱਕ ਕੇ ਮੋਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ।
ਹੁਣ ਤੁਸੀਂ ਸੁਣਿਆ ਕਿ ਇਹ ਲੇਡੀ ਪੁਲਿਸ ਅਫਸਰ ਕਹਿ ਰਹੀ ਆ ਕਿ ਇੱਕ ਜਿਹੜੀ ਥਾਰ ਵਾਲੀ ਲੇਡੀ ਗਰਲ ਦੇ ਨਾਂ ਨਾਲ ਮਸ਼ਹੂਰ ਸੀ ਔਰਤ, ਜਿਹਦਾ ਨਾਮ ਹੀ ਉਹ ਦੱਸ ਰਹੀ ਆ, ਸ਼ਾਇਦ ਉਹਦਾ ਨਾਂ ਜਸਵਿੰਦਰ ਕੌਰ ਦੱਸਿਆ ਜਾ ਰਿਹਾ, ਤਾਂ ਉਹ ਜਿਹੜੀ ਔਰਤ ਹੈ ਉਹਦਾ ਵੀ ਘਰ ਢਾਇਆ ਗਿਆ ਅੱਜ ਬਲਡੋਜ਼ਰ ਲਿਆ ਕੇ Punjab Police ਵੱਲੋਂ। ਇਹ ਦਾਅਵਾ ਇਹ ਲੇਡੀ ਪੁਲਿਸ ਅਫਸਰ ਕਰ ਰਹੀ ਹੈ। ਪਰ ਇੱਥੇ ਇੱਕ ਸਵਾਲ ਬਹੁਤ ਵੱਡਾ ਖੜ ਗਿਆ। ਪੰਜਾਬ ਦੇ ਵਿੱਚ ਇੱਕ ਪਿਛਲੇ ਦਿਨੀ ਵੱਡੀ ਚਰਚਾ ਰਹੀ ਆ, ਜਿਹੜੀ ਲੇਡੀ ਪੁਲਿਸ ਵਾਲੀ ਬਠਿੰਡਾ ਤੋਂ ਫੜੀ ਗਈ ਆ ਚਿੱਟੇ ਸਮੇਤ, ਅਮਨਦੀਪ ਕੌਰ। ਜਦੋਂ ਉਹ ਫੜੀ ਗਈ ਆ, ਵੱਡੀ ਗਿਣਤੀ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇਹ ਸਵਾਲ ਉੱਠਿਆ ਕਿ ਕੀ ਹੁਣ Punjab Police ਇਹਦਾ ਵੀ ਘਰ ਢਾਏਗੀ? ਪਰ ਉਹਦਾ ਘਰ ਨਹੀਂ ਢਾਇਆ ਗਿਆ, ਉਹਦੇ ਘਰ ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਫਿਰ ਸਵਾਲ ਇਹ ਉੱਭਰੇਗਾ ਕਿ ਇਸ ਲੇਡੀ ਦਾ ਘਰ ਤਾਂ ਢਾਤਾ, ਇਹ ਵੀ ਥਾਰ ਤੇ ਚਿੱਟਾ ਵੇਚਣ ਜਾਂਦੀ ਸੀ, ਤੇ ਉਹ ਜਿਹੜੀ ਬਠਿੰਡੇ ਤੋਂ Punjab Police ਨੇ ਫੜੀ ਹੈ ਲੇਡੀ ਮਹਿਲਾ ਪੁਲਿਸ ਦੀ ਕਾਂਸਟੇਬਲ, ਉਹਨੂੰ ਵੀ ਪੁਲਿਸ ਨੇ ਇਹ ਦਿਖਾਇਆ ਵੀ ਅਸੀਂ ਥਾਰ ਤੇ ਨਸ਼ਾ ਲੈ ਕੇ ਜਾਂਦੀ ਫੜੀ ਹੈ, ਤੇ ਫਿਰ ਉਹਦੇ ਉੱਪਰ ਉਹਦੇ ਘਰ ਤੇ ਕਾਰਵਾਈ ਹੋਊਗੀ ਕਿ ਨਹੀਂ ਹੋਊਗੀ, ਜਿਵੇਂ ਕਿ ਲੋਕ ਪੁੱਛਦੇ ਰਹੇ ਨੇ, ਇਹ ਵੀ Punjab Police ਨੂੰ ਜ਼ਰੂਰ ਦੱਸਣਾ ਚਾਹੀਦਾ। ਵੈਸੇ ਸਵਾਲ ਉਹਦੇ ਨਾਲ ਜੁੜਿਆ ਇੱਕ ਹੋਰ ਵੀ ਹੈ। ਲੋਕ ਕਹਿੰਦੇ ਪੁਲਿਸ ਨੇ ਉਹਦਾ ਰਿਮਾਂਡ ਲੈ ਲੈ ਕੇ ਤਿੰਨ ਵਾਰ ਉਹ ਤੋਂ ਪੁੱਛਗਿੱਛ ਕੀਤੀ, ਪੰਜ ਦਿਨ, ਪਰ ਉਹਨੇ ਦੱਸਿਆ ਕੀ ਕੀ ਹੈ ਇਹ ਨਾ ਮੀਡੀਆ 'ਚ ਅੱਜ ਤੱਕ ਪੁਲਿਸ ਨੇ ਦੱਸਿਆ, ਨਾ ਕਿਤੇ ਹੋਰ ਨਸ਼ਰ ਕੀਤਾ, ਉਹ ਸਾਰਾ ਕੁਝ ਅੰਦਰ ਖਾਤੇ ਹੀ ਰੱਖ ਲਿਆ। ਬਾਕੀ ਜਦੋਂ ਵੀ ਕੋਈ ਨਸ਼ਾ ਤਸਕਰ ਜਾਂ ਗੈਂਗਸਟਰ ਜਾਂ ਕਿਸੇ ਵੀ ਕੇਸ 'ਚ।
ਹਾਂਜੀ, ਜੋ ਹੁਣ ਇਹ ਦੱਸਣ ਦੀ ਗੱਲ ਇਹ ਹੈਗੀ, ਜੋ ਇਹ ਪੱਤਰਕਾਰ ਹੈ ਇੱਕ ਤੇ ਜੋ ਲੋਕ ਆਵਾਜ਼ ਲਾਈਵ ਟੀਵੀ ਹੈ ਜੋ ਇਸ ਚੈਨਲ ਦਾ ਨਾਮ, ਤਾਂ ਜੋ ਇਹਦੇ ਵੱਲੋਂ ਦੱਸਿਆ ਗਿਆ ਵੀ ਜੋ ਇਹ Punjab Police ਵਾਲੀ ਅਮਨਦੀਪ ਕੌਰ ਸੀ, ਜਿਹਦਾ ਨਾਂ ਕਿ ਜੋ ਅਮਨਦੀਪ ਕੌਰ ਬਠਿੰਡਾ ਤੋਂ ਗ੍ਰਿਫਤਾਰ ਕੀਤੀ ਸੀ, ਉਹ ਵੀ ਥਾਰ ਵਾਲੀ ਸੀਗੀ। ਪਰ ਜਿਹੜੀ ਹੁਣ ਇਹ ਫੜੀ ਗਈ ਹੈ ਇੱਕ ਹੋਰ, ਇਹਦੇ ਘਰ ਤੇ ਬੁਲਡੋਜ਼ਰ ਚੱਲਿਆ ਗਿਆ ਤੇ ਜਿਹੜੀ ਇਹ ਕਾਂਸਟੇਬਲ ਸੀਗੀ ਬਠਿੰਡਾ ਤੋਂ ਗ੍ਰਿਫਤਾਰ ਕੀਤੀ ਆ, ਉਹਦੇ ਤੋਂ ਵੀ ਥਾਰ ਦੇ ਵਿੱਚ ਚਿੱਟਾ ਬਰਾਮਦ ਹੋਇਆ ਸਤਾਰਾਂ ਗ੍ਰਾਮ। ਤੇ ਪਰ ਉਸ ਤੇ ਕੋਈ ਆਪਣੇ ਬੰਨਿਓ ਕੋਈ ਪੰਜਾਬ ਸਰਕਾਰ ਨੇ ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਉਹਦੇ ਘਰ ਤੱਕ ਬੁਲਡੋਜ਼ਰ ਨਹੀਂ ਪਹੁੰਚਿਆ। ਤੇ ਪਰ ਹੁਣ ਜੇ ਗੱਲ ਕਰੀਏ ਵੀ ਨਸ਼ਾ ਤਸਕਰਾਂ ਦਾ ਇੱਕ ਇਹਨਾਂ ਨੇ ਬਹੁਤ ਵੱਡਾ ਦਾਅਵਾ ਕਰਿਆ ਲੋਕਾਂ ਨਾਲ ਵੀ ਅਸੀਂ ਇਕੱਤੀ ਮਈ ਤੱਕ ਬਿਲਕੁਲ ਸਾਫ਼ ਕਰ ਦਾਂਗੇ ਨਸ਼ਾ, ਕਿਉਂਕਿ ਨਸ਼ੇ ਤਸਕਰਾਂ ਤੇ ਪੂਰੀ ਫੁੱਲ ਸਕੰਜਾ ਕੱਸ ਰੱਖਿਆ। ਪਰ ਜੇ ਹੁਣ ਗੱਲ ਸਵਾਲ ਇਹ ਉੱਠਦੇ ਆ ਵੀ ਕੱਲਾ ਜੋ ਅਮਨਦੀਪ ਕੌਰ ਪੰਜਾਬ ਕੋ- ਪੁਲਿਸ ਵਾਲੀ ਹੈੱਡ ਕਾਂਸਟੇਬਲ ਜੋ ਜੋ ਕਿ Punjab Police ਵਾਲਿਆਂ ਨੇ ਜਾਣੀ ਕਿ ਗ੍ਰਿਫਤਾਰ ਕੀਤੀ ਸੀ ਬਠਿੰਡਾ ਤੋਂ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਕਹਿਣ ਦਾ ਮਤਲਬ ਰਿਮਾਂਡ ਤੇ ਵੀ ਉਹਨੂੰ ਪੁੱਛ ਦੱਸ ਹੋਈ ਆ, ਨਾ ਹੀ ਤਾਂ ਆਪਣੇ ਬੰਨਿਓ ਇਹ ਜਿਵੇਂ ਦੱਸਣ ਦਾ ਇਸ ਪੱਤਰਕਾਰ ਬੰਨਿਓ ਵੀ Punjab Police ਨੇ ਪੂਰੀ ਤਰ੍ਹਾਂ ਦੱਸਿਆ ਹੈਗਾ ਵੀ ਉਹਨਾਂ ਨੇ ਉਹਨੇ ਕੀ ਕਿਹਾ ਰਿਮਾਂਡ ਤੇ, ਆਪਣੇ ਬੰਨਿਓ ਕੋਈ ਇਸ ਗੱਲ ਦਾ ਖੁਲਾਸਾ ਨਹੀਂ ਕੀਤਾ। ਪਰ ਉਹਦੀਆਂ ਇਸ ਉਹਦੇ ਤੇ ਕੋਈ ਜ਼ਿਆਦਾ ਕਾ ਕਾਨੂੰਨੀ ਕਾਰਵਾਈ ਨਹੀਂ ਹੋਈ, ਕਿਉਂਕਿ ਜਦੋਂ ਪੂਰਾ ਸਕੰਜਾ ਕੱਸਿਆ ਗਿਆ ਆਪਣੇ ਬੰਨਿਓ ਉਹਨੇ ਵੱਡੇ ਵੱਡੇ ਖੁਲਾਸੇ ਕਰਨੇ ਸੀ, ਪਰ ਲੇਕਿਨ ਨਹੀਂ ਹੋ ਸਕੇ। ਜਿਹੜੇ ਕੋਈ ਛੋਟੇ-ਮੋਟੇ ਨਸ਼ਾ ਤਸਕਰ ਆ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਫਿਰੇ ਜਾ ਰਹੇ ਆ, ਪਰ ਇਸ ਜੋ Punjab Police ਵਾਲੀ ਅਮਨਦੀਪ ਕੌਰ ਕਾਂਸਟੇਬਲ ਆ ਜੋ ਇਸ ਦੇ ਘਰ ਤੇ ਕੋਈ ਆਪਣੇ ਬੰਨਿਓ ਪੰਜਾਬ ਸਰਕਾਰ ਨੇ ਕੋਈ ਪ੍ਰਕਿਰਿਆ ਨਹੀਂ ਦਿਖਾਈ, ਕੋਈ ਉਹਦਾ ਕੌਲਾ ਤੱਕ ਵੀ ਨਹੀਂ ਢਾਹਿਆ ਗਿਆ, ਕਿਉਂਕਿ ਇਹ ਕਈ ਪੱਤਰਕਾਰਾਂ ਵੱਲੋਂ ਵੱਡੇ ਵੱਡੇ ਖੁਲਾਸੇ ਹੋਏ ਆ, ਉਹਦੇ ਤੇ ਕਈ ਸਵਾਲ ਉੱਠੇ ਆ। ਚਲੋ ਜੀ, ਖਾਸ ਕਰਕੇ ਅੱਜ ਦੇ ਜੋ ਅੱਜ ਦੀਆਂ ਇਹ ਖਬਰਾਂ ਸੀ ਤੇ ਤੁਹਾਡੇ ਤੱਕ ਜਾਣਕਾਰੀ ਕਰਨੀ ਸਾਂਝੀ ਜ਼ਰੂਰ ਬਣਦੀ ਸੀ। ਜਿੱਥੇ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।